The TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਬੇਹੱਦ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਇੱਕ PRTC ਦੀ ਬੱਸ ਅਤੇ ਪਿਕਅਪ ਦੀ ਭਿਆਨਕ ਟੱਕਰ ਹੁੰਦੀ ਹੈ। ਟੱਕਰ ਉਸ ਵਕਤ ਹੁੰਦੀ ਹੈ ਜਦੋਂ PRTC ਦੀ ਬੱਸ ਸਵਾਰੀਆਂ ਦੇ ਨਾਲ ਭਰੀ ਹੋਈ ਹੁੰਦੀ ਹੈ। ਮੌਕੇ ਤੇ ਬੱਸ ਦੇ ਵਿੱਚ ਚੀਕ ਚਿਹਾੜਾ ਪੈ ਜਾਂਦਾ ਕਿ ਕਿਸ ਤਰੀਕੇ ਦੇ ਨਾਲ ਤੜਕਸਾਰ ਵੱਡਾ ਹਾਦਸਾ ਵਾਪਰ ਜਾਂਦਾ। ਜਲੰਧਰ ਕਪੂਰਥਲਾ ਰੋਡ ਦੇ ਉੱਪਰ ਸਥਿਤ ਇੱਕ ਸਕੂਲ ਦੇ ਬਾਹਰ PRTC ਦੀ ਬੱਸ ਅਤੇ ਪਿਕਅਪ ਦੀ ਜਿਹੜੀ ਭਿਆਨਕ ਟੱਕਰ ਹੋਈ ਆ। ਹਾਦਸਾ ਇੰਨਾ ਜ਼ਿਆਦਾ ਦਰਦਨਾਕ ਹੁੰਦਾ ਕਿ ਇਸ ਹਾਦਸੇ ਦੇ ਵਿੱਚ ਮੌਕੇ ਤੇ ਤਿੰਨ ਲੋਕਾਂ ਦੀ ਮੌਤ ਵੀ ਹੋ ਚੁੱਕੀ ਆ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਇਹ ਘਟਨਾ ਸਵੇਰੇ 3:20 ਤੇ ਵਾਪਰਦੀ ਆ। ਪ੍ਰਾਪਤ ਜਾਣਕਾਰੀ ਇਹ ਵੀ ਆ ਕਿ PRTC ਦੇ ਬੱਸ ਦੇ ਡਰਾਈਵਰ ਨੂੰ ਜਿਹੜੀ ਨੀਂਦ ਆ ਗਈ ਤੇ ਬੱਸ ਦਾ ਡਰਾਈਵਰ ਅਚਾਨਕ ਡਿਵਾਈਡਰ ਦੇ ਨਾਲ ਜਿਹੜੀ ਬੱਸ ਨੂੰ ਟਕਰਾ ਕੇ ਉਸ ਤੋਂ ਬਾਅਦ ਦੂਜੀ ਸੜਕ ਦੇ ਉੱਪਰ ਲੈ ਜਾਂਦਾ ਤੇ ਇਸ ਦੌਰਾਨ ਸਾਹਮਣੇ ਤੋਂ ਆ ਰਹੀ ਇੱਕ ਪਿਕਅਪ ਗੱਡੀ ਦੇ ਨਾਲ PRTC ਦੀ ਬੱਸ ਟਕਰਾ ਜਾਂਦੀ ਆ। ਸਾਰੇ ਮ੍ਰਿਤਕ ਨੇ ਜਿਹੜੇ ਕਪੂਰਥਲਾ ਦੇ ਰਹਿਣ ਵਾਲੇ ਨੇ। ਇੰਨੀ ਜ਼ਬਰਦਸਤ ਟੱਕਰ ਹੁੰਦੀ ਆ ਕਿ ਇੱਕ ਛੋਟਾ ਹਾਥੀ ਵਾਲੀ ਜਿਹੜੀ ਗੱਡੀ ਹੁੰਦੀ ਆ, ਉਹ ਵੀ ਜਿਹੜੀ ਚਕਨਾ ਚੂਰ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਤਿੰਨੋਂ ਜਿਹੜੇ ਮੌਕੇ ਤੇ ਜਿਨ੍ਹਾਂ ਦੀ ਮੌਤ ਹੋ ਜਾਂਦੀ ਹੈ, ਤਿੰਨੋਂ ਜਿਹੜੇ ਮ੍ਰਿਤਕ ਦੇਹਾਂ ਨੂੰ ਜਿਹੜਾ ਨਜ਼ਦੀਕੀ ਹਸਪਤਾਲ ਦੇ ਵਿੱਚ ਵੀ ਪਹੁੰਚਾਇਆ ਜਾ ਰਿਹਾ ਤੇ ਮੌਕੇ ਤੇ ਪੁਲਿਸ ਦੁਆਰਾ ਜਿਹੜਾ ਇਹ ਉਸ PRTC ਦੇ ਬੱਸ ਦੇ ਡਰਾਈਵਰ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਪਰਿਵਾਰਕ ਮੈਂਬਰ ਕਹਿ ਰਹੇ ਨੇ ਜਿਹੜੇ ਕਿ ਸਾਡੇ ਇਹਨਾਂ ਜਿਨ੍ਹਾਂ ਦੀ ਮੌਤ ਹੋਈ ਆ, ਉਹਨਾਂ ਦੇ ਜਿਸ ਦਾ ਕਿ ਗਲਤੀ ਹੈ ਇਸ ਹਾਦਸੇ ਦੇ ਵਿੱਚ PRTC ਦੇ ਡਰਾਈਵਰ ਦੀ ਜਾਂ ਫਿਰ ਜਿਸ ਦੀ ਵੀ ਬਣਦੀ ਆ, ਕਿ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਤੇ ਦੂਜੇ ਪਾਸੇ ਘਟਨਾ ਦੀ ਜਾਣਕਾਰੀ ਮਿਲਦੇ ਹੀ ਮੌਕੇ ਤੇ ਪੁਲਿਸ ਪਹੁੰਚੀ ਹੈ ਤੇ ਉਸ ਦੇ ਵੱਲੋਂ ਗੁੱਸੇ ਦੇ ਵਿੱਚ ਆਏ ਪਰਿਵਾਰ ਨੂੰ ਹਾਲਾਂਕਿ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਰੋਡ ਦੇ ਉੱਪਰ ਲੱਗਿਆ ਜਾਮ ਵੀ ਖੁਲਵਾਇਆ ਜਾ ਰਿਹਾ ਤੇ ਨਾਲ ਦੀ ਨਾਲ ਪ੍ਰਸ਼ਾਸਨ ਦੇ ਵੱਲੋਂ ਇਹ ਵੀ ਭਰੋਸਾ ਦਿੱਤਾ ਜਾ ਰਿਹਾ ਕਿ ਬੱਸ ਡਰਾਈਵਰ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਮੌਕੇ ਤੇ ਪ੍ਰਦਰਸ਼ਨਕਾਰੀਆਂ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇੰਨੇ ਦੇ ਵਿੱਚ ਇੱਕ PRTC ਦੇ ਬੱਸ ਨੂੰ ਜਿਹੜਾ PRTC ਦੇ ਬੱਸ ਦੇ ਡਰਾਈਵਰ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਬਹੁਤ ਵੱਡਾ ਤੜਕਸਾਰ ਹਾਦਸਾ ਵਾਪਰ ਚੁੱਕਿਆ। PRTC ਦੀ ਬੱਸ ਜਿਹੜੀ ਡਿਵਾਈਡਰ ਨਾਲ ਟਕਰਾਉਂਦੀ ਹੈ ਤੇ ਉਸ ਤੋਂ ਬਾਅਦ ਅਗਲੇ ਰੋਡ ਦੇ ਉੱਪਰ ਜਾ ਕੇ ਇੱਕ ਪਿਕਅਪ ਦੇ ਨਾਲ ਭਿਆਨਕ ਟੱਕਰ ਹੁੰਦੀ ਹੈ। ਤਿੰਨ ਲੋਕਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਜਿਨ੍ਹਾਂ ਦੇ ਪਰਿਵਾਰਕ ਮੈਂਬਰਾਂ ਦੀ ਮੌਤ ਹੁੰਦੀ ਹੈ, ਉਹਨਾਂ ਦੇ ਵੱਲੋਂ ਧਰਨਾ ਲਗਾਇਆ ਜਾਂਦਾ। ਹਾਲਾਂਕਿ ਪੁਲਿਸ ਪ੍ਰਸ਼ਾਸਨ ਨੇ ਧਰਨਾ ਚੁਕਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਭਰੋਸਾ ਦਿੱਤਾ ਕਿ ਬਣਦੀ ਕਾਰਵਾਈ ਕੀਤੀ ਜਾਵੇਗੀ। ਮੌਕੇ ਤੇ PRTC ਦੇ ਬੱਸ ਨੂੰ ਡਰਾਈਵਰ ਨੂੰ ਜਿਹੜਾ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ।
ਇਸ ਬਾਰੇ ਸਾਨੂੰ ਮਾਰਨਿੰਗ 'ਚ ਪਤਾ ਲੱਗਾ ਵੀ ਇਹ ਆਟੋ ਦਾ ਤੇ ਬੱਸ ਦਾ ਐਕਸੀਡੈਂਟ ਹੋ ਗਿਆ ਤੇ ਅਸੀਂ ਮੌਕੇ ਤੇ ਆਏ ਆ। ਅਸੀਂ ਜੱਦੋ-ਜਹਿਦ ਕਰਕੇ ਜਿਹੜੀਆਂ ਵਾ ਡੈੱਡ ਬੋਡੀਆਂ ਉਹ ਤੋਂ ਮੂਵ ਕੀਤੀਆਂ, ਔਰ ਹੁਣ ਇਹਨਾਂ ਨੇ ਸੜਕ ਤੇ ਰੱਖੀਆਂ ਵਾ। ਅਸੀਂ ਇਹਨਾਂ ਦੇ ਬਿਆਨ ਵੀ ਲਿਖੇ ਆ, ਬੰਦਾ ਵੀ ਅਰੈਸਟ ਕਰ ਲਿਆ।
ਬੱਸ ਡਰਾਈਵਰ ਅਰੈਸਟ ਕਰ ਲਿਆ?
ਹਾਂਜੀ।
ਬੱਸ ਦੇ ਵਿੱਚ ਕਿੰਨੀਆਂ ਕੁ ਸਵਾਰੀਆਂ ਸੀ ਕੋਈ ਇਹਦੇ ਬਾਰੇ?
ਇਹ ਤਾਂ ਹੁਣ ਉਹਦੇ ਕੋਲ ਪਤਾ ਲੱਗਣ, ਉਹਦੇ ਕੋਲ ਗੱਲ ਹੀ ਨਹੀਂ ਹੋਈ ਉਹਦੇ ਨਾਲ ਡਰਾਈਵਰ ਅਸੀਂ ਤਾਂ ਲਾਅ ਐਂਡ ਆਰਡਰ the maintenance ਵਾਸਤੇ ਖੜੇ ਹਾਂ।
ਅੱਛਾ। ਤੇ ਜਿਹੜਾ ਟ੍ਰੈਫਿਕ ਹੈਗਾ ਕਦੋਂ ਕੁ ਬਹਾਲ ਕਰਨਾ?
ਬਸ ਆ ਇਹਨਾਂ ਨੂੰ ਇਹਨਾਂ ਦੀ ਗੱਲ ਕਹਿ ਰਹੇ ਇਹਨਾਂ ਨੂੰ ਵੀ ਬੰਦਾ ਵੀ ਅਰੈਸਟ ਹੈ। ਪਹਿਲਾਂ ਇਹਨਾਂ ਦੀ ਡਿਮਾਂਡ ਸੀ ਬੰਦਾ ਅਰੈਸਟ ਕਰੋ, ਬੰਦਾ ਮੰਗਾਓ, ਬੰਦਾ ਵੀ ਆ ਗਿਆ।
ਹਾਂ,
PRTC ਵਾਲੇ ਵੀ ਆ ਗਏ ਇੰਚਾਰਜ ਇਹਨਾਂ ਦੇ।
ਅੱਛਾ ਜੀ।
ਗੱਲ ਕਰ ਰਹੇ ਨੇ, ਜੋ ਹੋਊਗੀ ਅਸੀਂ ਕਰ ਦਾਂਗੇ।
ਤੇ ਹਾਦਸਾ ਵਾਪਰਨ ਦੀ ਕਾਰਨ ਕੀ ਰਿਹਾ ਕਿ ਨੀਂਦ ਆ ਗਈ ਸੀ ਉਹਨੂੰ?
ਪਤਾ ਨਹੀਂ, ਹੁਣ ਇਹੀ ਦੱਸ ਸਕਦਾ ਡਰਾਈਵਰ ਹੀ, ਡਰਾਈਵਰ ਤੋਂ ਪੁੱਛ।
ਕੋਈ ਗੱਲਬਾਤ ਹੋਈ ਨਹੀਂ ਉਹਦੇ ਨਾਲ?
ਨਾ ਨਾ, ਕੋਈ ਨਹੀਂ ਹੋਈ।
ਹੁਣ ਮੰਗ ਕੀ ਹੈਗੀ ਇਹਨਾਂ ਦੀ ਪਰਿਵਾਰਕ ਮੈਂਬਰਾਂ ਦੀ?
ਮੰਗ ਇਹੋ ਵੀ ਕਾਰਵਾਈ ਕਰੋ, ਕਾਰਵਾਈ ਅਸੀਂ ਕਰ ਰਹੇ ਹਾਂ, ਕਰਤੀ ਹੈ, ਬੰਦਾ ਵੀ ਅਰੈਸਟ ਕਰ ਲਿਆ, ਇਹ ਵੀ ਸਟੇਟਮੈਂਟ ਵੀ ਹਜੇ ਵੀ ਉਹਨਾਂ ਨੂੰ ਕਹਿੰਦੇ, ਇਹਨਾਂ ਨੂੰ ਕਰਦੇ ਹਾਂ ਰਿਕੁਐਸਟ ਵੀ ਚਲੋ ਹੁਣ ਸਾਰਾ ਕੁਝ ਹੋ ਗਿਆ।
ਹਜੇ ਵੀ ਅੜ ਕੇ ਬੈਠੇ ਨੇ। ਅਫਸਰਾਨ ਵੀ ਆਏ ਨੇ, ਵੱਡੇ ਅਧਿਕਾਰੀ ਆਏ ਨੇ।
ਉਹਨਾਂ ਦੇ ਆ ਰਹੇ ਗੱਲ, ਉਹਨਾਂ ਦੀ ਗੱਲ ਵੀ ਕਰ ਰਹੇ ਨੇ ਇਹਨਾਂ ਦੇ ਮੋਤਬਰ, ਪਰ ਦੇਖਦੇ ਹਾਂ ਕੀ ਕਰਦੇ ਪਬਲਿਕ ਆ।
ਹਾਂ। ਕੋਈ ਜਾਣਕਾਰੀ ਮਿਲੀ ਕਿ ਸਵਾਰੀਆਂ ਕਿੰਨੀਆਂ ਕੁ ਸੀਗੀਆਂ ਬੱਸ ਦੇ ਵਿੱਚ, ਉਹਨਾਂ ਦੇ ਕੋਈ ਸੱਟ ਫੇਟ ਲੱਗੀ ਹੋਵੇ?
ਨਹੀਂ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਕੁਛ ਨਹੀਂ।
ਡੈੱਡ ਬੋਡੀਜ਼ ਕਿੰਨੀਆਂ ਹੈਗੀਆਂ ਨੇ? ਕਿੰਨੇ ਤਿੰਨ ਜਣੇ ਮਰੇ ਨੇ?
ਤਿੰਨ ਨੇ, ਤਿੰਨ ਐਟ the spot he death.
ਕੀ ਕਾਰਵਾਈ ਕੀ ਹਜੇ ਅਮਲ 'ਚ ਲਿਆਂਦੀ ਜਾ ਰਹੀ?
ਕਾਰਵਾਈ ਜੇ ਸਾਨੂੰ ਸਟੇਟਮੈਂਟ ਲਿਖਾਉਣਗੇ ਤਾਂ ਹੀ ਕਰ ਦਾਂਗੇ, ਅਸੀਂ ਲਿਖਾ ਰਹੇ ਹਾਂ ਇਸ।